ਸਤਿ ਸ਼੍ਰੀ ਅਕਾਲ ਜੀ ਸਾਰੇ ਵਿਦਿਆਰਥੀ ਸਾਥੀਆਂ ਦਾ Future Point Muktsar ਦੇ ਪਲੇਟਫਾਰਮ ਤੇ ਸਵਾਗਤ ਹੈ ਜੀ। ਮੇਰੇ ਵਿਦਿਆਰਥੀ ਸਾਥੀਓ, ਹਾਲ ਹੀ ਦੇ ਵਿੱਚ ਸਾਡੇ ਕੋਲੇ ਬਹੁਤ ਸਾਰੇ ਜਿਹੜੇ ਟੈਸਟ ਹੈਗੇ ਆ ਪੰਜਾਬ ਸਰਕਾਰ ਦੁਆਰਾ ਲਏ ਜਾਣੇ ਆ। ਮੋਸਟ ਇੰਪੋਰਟੈਂਟ ਜਿਹੜਾ ਹੈਗਾ PSTET ਆ ਗਿਆ। PSTET plus Punjab police ਤੇ PSSSB ਦੀਆਂ ਜਿਹੜੀਆਂ ਪੋਸਟਾਂ ਸਾਡੀਆਂ ਇੰਟਰੋਡਿਊਸ ਹੋ ਚੁੱਕੀਆਂ, ਇਹਨਾਂ ਦੇ ਟੈਸਟ ਹੋਣਗੇ। ਅੱਜ ਦੀ ਜਮਾਤ ਦੇ ਵਿੱਚ ਅਸੀਂ ਪੋਲੀਟੀਕਲ ਸਾਇੰਸ ਨੂੰ ਧਿਆਨ ਦੇ ਵਿੱਚ ਰੱਖ ਕੇ ਪੜ੍ਹਨ ਲੱਗੇ ਹਾਂ, ਜਿਹੜੀ ਪੋਲੀਟੀਕਲ ਸਾਇੰਸ ਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਆਰਟੀਕਲ ਹੈ। ਮੈਨੂੰ ਕੁਝ ਬੱਚਿਆਂ ਦੇ ਮੈਸੇਜ ਆਏ ਵੀ ਸਰ, ਸਾਨੂੰ ਕੁਝ ਇੰਪੋਰਟੈਂਟਸ ਆਰਟੀਕਲ ਕਰਵਾ ਦਿਓ। ਆਪਾਂ ਇੱਕ ਵੀਡੀਓ ਹੀ ਬਣਾਉਣ ਲੱਗੇ ਹਾਂ ਅੱਜ ਉਸ ਇੰਪੋਰਟੈਂਟਸ ਆਰਟੀਕਲ ਦੇ ਉੱਤੇ। ਮੋਸਟਲੀ ਪੇਪਰਾਂ ਦੇ ਵਿੱਚ ਜੇ ਆਰਟੀਕਲ ਪੁੱਛੂਗਾ ਤਾਂ ਸਾਡੇ ਆਹ ਇੰਪੋਰਟੈਂਟ ਆਰਟੀਕਲਾਂ ਦੇ ਵਿੱਚੋਂ ਆ ਸਕਦਾ ਆਰਟੀਕਲ। ਵੈਸੇ ਤਾਂ ਭਾਰਤੀ ਸੰਵਿਧਾਨ ਦੇ ਵਿੱਚ ਵਰਤਮਾਨ ਸਮੇਂ 470 ਪਲੱਸ ਆਰਟੀਕਲ ਬਣ ਚੁੱਕੇ ਹੈ। ਬਹੁਤੇ ਸਾਰੇ ਯਾਦ ਕਰਨ ਦੀ ਜ਼ਰੂਰਤ ਨਹੀਂ, ਥੋੜੇ ਜਿਹੇ ਜਨਰਲ ਇੰਪੋਰਟੈਂਟ ਆਰਟੀਕਲ ਹੀ ਪੜ੍ਹਾਂਗੇ। ਇਹਨਾਂ ਆਰਟੀਕਲਾਂ ਦੇ ਵਿੱਚੋਂ ਬਹੁਤ ਸਾਰੇ ਆਰਟੀਕਲ ਜਿਹੜੇ ਪਿਛਲੇ ਪੇਪਰਾਂ ਦੇ ਵਿੱਚ ਪੁੱਛੇ ਗਏ ਆ, ਆਪਾਂ ਉਹਨਾਂ ਨੂੰ ਆਧਾਰ ਬਣਾ ਕੇ ਅੱਜ ਦੀ ਕਲਾਸ ਸ਼ੁਰੂ ਕਰਨ ਲੱਗੇ। ਸੋ ਸ਼ੁਰੂ ਕਰਦੇ ਹਾਂ ਜੀ। ਸਾਡੇ ਕੋਲੇ ਇੰਪੋਰਟੈਂਟ ਆਰਟੀਕਲ ਹੈ ਆਰਟੀਕਲ 61, ਮਹਾਦੋਸ਼। ਮਹਾਦੋਸ਼ ਜਿਹੜਾ ਹੈਗਾ ਇਹ 61 ਦੇ ਵਿੱਚ ਰਾਸ਼ਟਰਪਤੀ ਤੇ ਲੱਗਦਾ ਹੈ, ਰਾਸ਼ਟਰਪਤੀ ਤੇ। ਦੂਸਰੀ ਸਭ ਤੋਂ ਇੰਪੋਰਟੈਂਟ ਗੱਲ, ਕਿਸੇ ਵੀ ਸਦਨ ਦੇ ਵਿੱਚ ਚੱਲ ਸਕਦਾ ਹੈ, ਕਿਸੇ ਵੀ ਸਦਨ ਦੇ ਵਿੱਚ। ਸਦਨ ਸਾਡੇ ਕੋਲੇ ਦੋ ਹੈ, ਇੱਕ ਹੈ ਰਾਜ ਸਭਾ, ਇੱਕ ਹੈ ਲੋਕ ਸਭਾ। ਇਹਨਾਂ ਦੋਨਾਂ ਸਦਨਾਂ ਦੇ ਵਿੱਚ ਕਿਤੇ ਵੀ ਚੱਲ ਸਕਦਾ ਹੈ। ਵਿਸ਼ੇਸ਼ ਤੌਰ ਤੇ ਇਹ ਉਦੋਂ ਚੱਲਦਾ ਹੈ ਜਦੋਂ ਸੰਵਿਧਾਨਿਕ ਤੌਰ ਤੇ ਕੋਈ ਫੇਲੀਅਰ ਹੋ ਗਿਆ, ਠੀਕ ਹੈ ਜੀ, ਉਸ ਸਮੇਂ ਇਹ ਚੱਲਦਾ ਹੈ। ਤੁਹਾਨੂੰ ਇਹ ਪੁੱਛਿਆ ਜਾ ਸਕਦਾ ਹੈ ਰਾਸ਼ਟਰਪਤੀ ਤੇ ਮਹਾਦੋਸ਼ ਕਿਸ ਆਰਟੀਕਲ ਤਹਿਤ ਚੱਲਦਾ ਹੈ, ਤਾਂ ਆਰਟੀਕਲ 61। ਸੌਖੀ ਜਿਹੀ ਗੱਲ ਹੈ, ਕਾਟ ਦੇ ਰਾਸ਼ਟਰਪਤੀ, ਪੰਜਾਬੀ ਚ ਆਉਂਦਾ ਕਾਟ, ਤੁਸੀਂ ਬੋਲਣਾ ਕਾਟ ਦੇ ਰਾਸ਼ਟਰਪਤੀ, ਕਾਟ ਦੇ, ਕਾਟ ਦੇ ਰਾਸ਼ਟਰਪਤੀ।
ਤਾਂ ਬੇਟਾ 61 61 ਰਾਸ਼ਟਰਪਤੀ। ਮਹਾਦੋਸ਼ ਆਰਟੀਕਲ 61 ਦੇ ਵਿੱਚ ਰਾਸ਼ਟਰਪਤੀ ਤੇ ਚੱਲਦਾ ਹੈ, ਦੋਨਾਂ ਸਦਨਾਂ ਦੇ ਵਿੱਚ ਕਿਤੇ ਵੀ ਪੇਸ਼ ਕੀਤਾ ਜਾ ਸਕਦਾ ਹੈ। ਨੈਕਸਟ ਆਰਟੀਕਲ 161, ਰਾਜਪਾਲ ਦੀ ਸ਼ਮਾਦਾਨ ਸ਼ਕਤੀ। ਦੇਖੋ, ਰਾਜਪਾਲ ਸਜ਼ਾ ਨੂੰ ਨਾ ਘਟਾ ਸਕਦਾ ਹੈ, ਸਜ਼ਾ ਨੂੰ ਘਟਾ ਸਕਦਾ ਹੈ ਬੇਟਾ, ਮਾਫ ਨਹੀਂ ਕਰ ਸਕਦਾ, ਮਾਫ ਨਹੀਂ ਕਰਦਾ। ਮੌਤ ਦੀ ਸਜ਼ਾ ਮਾਫ ਕਰਨ ਦੀ ਪਾਵਰ ਰਾਸ਼ਟਰਪਤੀ ਕੋਲ ਹੈ। ਨੋਟ ਕਰ ਲਿਆ ਜੇ, ਮੌਤ ਦੀ ਸਜ਼ਾ ਮਾਫ ਕਰਨ ਦੀ ਪਾਵਰ ਰਾਸ਼ਟਰਪਤੀ ਕੋਲ ਆ। ਅਗਲੇ ਆਰਟੀਕਲ ਦੇ ਵਿੱਚ ਉਹ ਪਈ ਹੈ, ਆਰਟੀਕਲ 72, ਬਹੁਤ ਇੰਪੋਰਟੈਂਟ ਹੈ, ਬਹੁਤ ਇੰਪੋਰਟੈਂਟ ਆਰਟੀਕਲ ਹੈ। ਮੌਤ ਦੀ ਸਜ਼ਾ ਮਾਫ ਕਰਨਾ, ਸਜ਼ਾ ਮਾਫ ਕਰਨਾ। ਡੈਥ ਆਫ ਵਾਰੰਟ ਜਾਰੀ ਕਰਨ ਤੋਂ ਪਹਿਲਾਂ ਰਾਸ਼ਟਰਪਤੀ ਕੋਲੇ ਜੇ ਅਪੀਲ ਜਾਰੀ ਹੋ ਜੇ ਤਾਂ ਮੌਤ ਦੀ ਸਜ਼ਾ ਮਾਫ ਹੋ ਜਾਂਦੀ ਹੈ। ਆਰਟੀਕਲ 52, ਭਾਰਤ ਦਾ ਰਾਸ਼ਟਰਪਤੀ। ਆਰਟੀਕਲ 52 ਦੇ ਵਿੱਚ ਸਾਫ਼ ਲਿਖਿਆ ਹੈ, ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ, ਇੱਕ ਰਾਸ਼ਟਰਪਤੀ ਹੋਵੇਗਾ, ਮਤਲਬ ਕੋਈ ਦੋ ਰਾਏ ਨਹੀਂ, ਇੱਕ ਰਾਸ਼ਟਰਪਤੀ ਹੋਵੇਗਾ। ਆਰਟੀਕਲ 153, ਰਾਜਾਂ ਦੇ ਰਾਜਪਾਲ। ਰਾਜਾਂ ਦੇ ਰਾਜਪਾਲ ਰਾਸ਼ਟਰਪਤੀ ਦੁਆਰਾ ਨਿਯੁਕਤ ਕੀਤੇ ਜਾਂਦੇ ਨੇ। ਤੇ ਇੱਕ ਚੀਜ਼ ਯਾਦ ਰੱਖਿਓ, ਇਹਨਾਂ ਦਾ ਜਿਹੜਾ ਟੈਨਿਓਰ ਹੁੰਦਾ, ਕਾਰਜਕਾਲ, ਕਾਰਜਕਾਲ ਰਾਸ਼ਟਰਪਤੀ ਦੀ ਖੁਸ਼ੀ ਤੇ ਨਾਲ ਹੈ, ਰਾਸ਼ਟਰਪਤੀ ਦੀ ਖੁਸ਼ੀ ਤੇ, ਮਤਲਬ ਫਿਕਸ ਨਹੀਂ ਹੈਗਾ। ਠੀਕ ਹੈ ਜੀ। ਆਰਟੀਕਲ 63, ਭਾਰਤ ਦੇ ਉਪ ਰਾਸ਼ਟਰਪਤੀ, ਉਪ ਰਾਸ਼ਟਰਪਤੀ। ਬੇਟਾ, ਜਦੋਂ ਤੋਂ ਰਾਸ਼ਟਰਪਤੀ ਦੀ ਚੋਣ ਹੋਣ ਲੱਗੀ ਹੈ, ਉਦੋਂ ਤਾਂ ਦੋਵੇਂ ਸਦਨਾਂ ਦੀਆਂ ਜਿਹੜੀਆਂ ਵੋਟਾਂ ਦੇ ਦੁਆਰਾ, ਦੋਵਾਂ ਸਦਨਾਂ ਦੀਆਂ ਵੋਟਾਂ ਪੈਂਦੀਆਂ ਤੇ ਉਹਨਾਂ ਦੁਆਰਾ ਉਪ ਰਾਸ਼ਟਰਪਤੀ ਦੀ ਚੋਣ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਜਦੋਂ ਇਹ ਵੋਟਾਂ ਨਹੀਂ ਪਾਉਂਦੇ ਸੀਗੇ ਤਾਂ ਦੋਵੇਂ ਸਦਨਾਂ ਦੀ ਸਾਂਝੀ ਬੈਠਕ ਦੇ ਨਾਲ, ਦੋਵੇਂ ਸਦਨਾਂ ਦੀ ਸਾਂਝੀ ਬੈਠਕ ਇਹਦੇ ਵਿੱਚ ਉਪ ਰਾਸ਼ਟਰਪਤੀ ਦੀ ਚੋਣ ਹੋ ਜਾਂਦੀ ਸੀ। ਇਹ ਆ ਚੁੱਕਿਆ ਕੁਐਸਚਨ ਕਿ ਜਦੋਂ ਤੋਂ ਅਸੀਂ ਵੋਟਾਂ ਦੀ, ਜਦੋਂ ਕਿ ਦੋਨੇ ਸਦਨਾਂ ਦੁਆਰਾ ਵੋਟਾਂ ਪਵਾ ਕੇ ਉਪ ਰਾਸ਼ਟਰਪਤੀ ਦੀ ਚੋਣ ਕਰਦੇ ਹਾਂ, ਤਾਂ ਉਸ ਤੋਂ ਪਹਿਲਾਂ ਕੀ ਵਿਵਸਥਾ ਸੀਗੀ? ਆਰਟੀਕਲ 63 ਦੇ ਅਨੁਸਾਰ ਜੇ ਆਪਾਂ ਗੱਲ ਕਰੀਏ ਤਾਂ ਹੁਣ ਤਾਂ ਅਸੀਂ ਵੋਟਾਂ ਪਾ ਕੇ ਦੋਨਾਂ ਸਦਨਾਂ ਦੁਆਰਾ ਉਪ ਰਾਸ਼ਟਰਪਤੀ ਸਾਹਿਬ ਦੀ ਚੋਣ ਕਰਦੇ ਹਾਂ। ਉਸ ਤੋਂ ਪਹਿਲਾਂ ਅਸੀਂ ਸਾਡੇ ਕੋਲ ਦੋਨਾਂ ਸਦਨਾਂ ਦੀ ਸਾਂਝੀ ਬੈਠਕ ਦੇ ਵਿੱਚ ਅਸੀਂ ਉਪ ਰਾਸ਼ਟਰਪਤੀ ਨੂੰ ਸਿਲੈਕਟ ਕਰ ਲੈਂਦੇ ਸੀ। ਆਰਟੀਕਲ 123, ਅਧਿਆਦੇਸ਼ ਜਾਰੀ ਕਰਨਾ, ਆਰਡੀਨੈਂਸ ਜਾਰੀ ਕਰਨਾ। ਇਹਦੇ ਵਿੱਚ ਆਰਡੀਨੈਂਸ ਕੌਣ ਜਾਰੀ ਕਰਦਾ ਹੈ? ਰਾਸ਼ਟਰਪਤੀ। ਕਦੋਂ ਜਾਰੀ ਕਰਦਾ ਹੈ? ਦੇਖੋ, ਜਦੋਂ ਸੈਸ਼ਨ ਨਹੀਂ ਚੱਲ ਰਿਹਾ, ਸੈਸ਼ਨ ਨਹੀਂ ਚੱਲ ਰਿਹਾ, ਸੈਸ਼ਨ ਦੇ ਨਾਮ ਪੁੱਛ ਲੈਂਦਾ, ਤਾਂ ਸੈਸ਼ਨ ਦੇ ਨਾਮ ਹੈ BMW, budget, monsoon ਤੇ ਵਿੰਟਰ। ਇਹਨਾਂ ਵਿੱਚੋਂ ਵੱਡਾ ਸੈਸ਼ਨ ਪੁੱਛ ਲਏ ਤਾਂ ਬਜਟ ਸੈਸ਼ਨ ਵੱਡਾ, ਠੀਕ ਹੈ ਜੀ। ਛੋਟਾ ਪੁੱਛ ਲਏ ਤਾਂ ਵਿੰਟਰ ਸੈਸ਼ਨ ਛੋਟਾ। ਇਹਨਾਂ ਦੇ ਵਿੱਚ ਅਵਧੀ ਜਿਹੜੀ ਸਮੇਂ ਦੀ ਅਵਧੀ ਹੈ, ਉਹ 6 ਮਹੀਨੇ ਦੀ ਹੈ। ਹੁਣ ਆਹ 6 ਮਹੀਨਿਆਂ ਦੇ ਵਿੱਚ ਜੇ ਕਾਨੂੰਨ ਜਾਰੀ ਕਰਨ ਦੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਕਾਨੂੰਨ ਜਾਰੀ ਕਰੂਗਾ ਰਾਸ਼ਟਰਪਤੀ। ਉਸ ਨੂੰ ਬੋਲਦੇ ਆ ਅਧਿਆਦੇਸ਼, ਆਰਡੀਨੈਂਸ। ਕਿਹੜੇ ਆਰਟੀਕਲ ਤਹਿਤ? ਆਰਟੀਕਲ 123 ਦੇ ਅੰਡਰ। ਨੈਕਸਟ ਜੀ, ਆਰਟੀਕਲ 213, ਸੇਮ ਟੂ ਸੇਮ, ਰਾਜ ਦਾ ਰਾਜਪਾਲ ਅਧਿਆਦੇਸ਼ ਜਾਰੀ ਕਰਦਾ ਹੈ ਇੱਕ ਰਾਜ ਦੇ ਵਿੱਚ। ਇਹਦੇ ਵਿੱਚ ਵੀ ਇਹੀ ਵਿਵਸਥਾ ਹੈ ਕਿ ਜਦੋਂ ਸੈਸ਼ਨ ਨਹੀਂ ਚੱਲ ਰਿਹਾ, ਬਜਟ, ਮਾਨਸੂਨ, ਵਿੰਟਰ ਤਿੰਨ ਸੈਸ਼ਨ ਹੈ, ਜਦੋਂ ਕੋਈ ਵੀ ਸੈਸ਼ਨ ਨਹੀਂ ਚੱਲ ਰਿਹਾ ਤਾਂ ਉਸ ਸਮੇਂ ਰਾਜ ਦਾ ਰਾਜਪਾਲ ਆਰਡੀਨੈਂਸ ਜਾਰੀ ਕਰ ਸਕਦਾ ਹੈ। ਇਹ ਆਰਡੀਨੈਂਸ ਰਾਜ ਦਾ ਰਾਜਪਾਲ ਜਾਰੀ ਕਰੂਗਾ ਆਰਟੀਕਲ 213 ਦੇ ਅਧੀਨ ਤੇ ਰਾਸ਼ਟਰਪਤੀ ਜਾਰੀ ਕਰੂਗਾ 123 ਦੇ ਅਧੀਨ। ਨੈਕਸਟ ਜੀ, ਆਰਟੀਕਲ 239 ਬੀ, ਉਪ ਰਾਜਪਾਲ, ਪ੍ਰਸ਼ਾਸਕ ਅਤੇ ਅਧਿਆਦੇਸ਼ ਜਾਰੀ ਕਰਨ ਦੀ ਸ਼ਕਤੀ। ਇਹ ਵੀ ਸੇਮ ਟੂ ਸੇਮ ਇਹੀ ਵਿਵਸਥਾ ਹੈ। ਨੈਕਸਟ ਚੱਲਦੇ ਹਾਂ, ਆਰਟੀਕਲ 74। 74 ਦੇ ਵਿੱਚ ਰਾਸ਼ਟਰਪਤੀ ਦੀ ਸਹਾਇਤਾ ਲਈ ਮੰਤਰੀ ਪ੍ਰੀਸ਼ਦ ਹੋਵੇਗਾ ਅਤੇ ਉਸ ਦਾ ਪ੍ਰਧਾਨ ਪ੍ਰਧਾਨ ਮੰਤਰੀ ਹੋਵੇਗਾ। ਕੌਣ ਹੋਵੇਗਾ? ਪ੍ਰਧਾਨ ਮੰਤਰੀ ਉਸ ਦਾ ਪ੍ਰਧਾਨ ਹੋਵੇਗਾ। ਲਓ ਜੀ, ਨੈਕਸਟ ਅੱਗੇ ਚੱਲਦੇ ਹਾਂ।
ਅਗਲਾ ਆਰਟੀਕਲ ਆ ਗਿਆ ਜੀ ਸਾਡੇ ਕੋਲੇ ਆਰਟੀਕਲ 163, ਸੇਮ ਟੂ ਸੇਮ, ਰਾਜ ਦੇ ਰਾਜਪਾਲ ਦੀ ਸਹਾਇਤਾ ਲਈ ਮੰਤਰੀ ਪ੍ਰੀਸ਼ਦ ਹੋਵੇਗਾ ਤੇ ਮੰਤਰੀ ਪ੍ਰੀਸ਼ਦ ਦਾ ਜਿਹੜਾ ਪ੍ਰਧਾਨ ਹੋਵੇਗਾ, ਉਹ ਹੋਵੇਗਾ ਸੀਐਮ, ਚੀਫ ਮਿਨਿਸਟਰ, ਜਿਹਨੂੰ ਅਸੀਂ ਕਹਿੰਦੇ ਆ ਮੁੱਖ ਮੰਤਰੀ, ਮੁੱਖ ਮੰਤਰੀ। ਆਰਟੀਕਲ 79, ਸੰਸਦ ਦਾ ਗਠਨ, ਪਾਰਲੀਮੈਂਟ। ਜੇਕਰ ਸਾਨੂੰ ਪਾਰਲੀਮੈਂਟ ਦੀ ਬਣਤਰ ਪੁੱਛਦਾ ਹੈ, ਜੇਕਰ ਸਾਨੂੰ ਪਾਰਲੀਮੈਂਟ ਦੀ ਬਣਤਰ ਪੁੱਛਦਾ ਹੈ ਤਾਂ ਰਾਸ਼ਟਰਪਤੀ, ਰਾਸ਼ਟਰਪਤੀ, ਲੋਕ ਸਭਾ ਤੇ ਰਾਜ ਸਭਾ, ਇਹ ਸਾਡੀ ਕੰਪੋਜੀਸ਼ਨ ਆਫ ਪਾਰਲੀਮੈਂਟ ਹੈ। ਨੈਕਸਟ ਆ ਜਾਓ ਜੀ, ਆਰਟੀਕਲ 168, ਰਾਜਾਂ ਦੇ ਵਿਧਾਨ ਮੰਡਲ ਦਾ ਗਠਨ। ਦੇਖੋ, ਜੋ ਸਾਡੇ ਕੋਲੇ ਵਿਧਾਨ ਸਭਾਵਾਂ ਨੇ, ਸਾਡੀਆਂ ਰਾਜ ਵਿਧਾਨ ਸਭਾਵਾਂ, ਉਹਨਾਂ ਦਾ ਗਠਨ ਕੀਤਾ ਜਾਂਦਾ ਹੈ ਆਰਟੀਕਲ 168 ਦੇ ਅਧੀਨ। ਆਰਟੀਕਲ 80, 80 ਦੇ ਵਿੱਚ ਰਾਜ ਸਭਾ ਦੀ ਸੰਰਚਨਾ, ਰਾਜ ਸਭਾ ਦੀ ਸੰਰਚਨਾ ਜੀ। ਰਾਜ ਸਭਾ ਦੇ ਵਿੱਚ 250 ਮੈਂਬਰ ਹੈ। ਪੰਜਾਬ ਤੋਂ 7 ਸੀਟਾਂ ਜਾਂਦੀਆਂ, ਸਭ ਤੋਂ ਵੱਧ ਉੱਤਰ ਪ੍ਰਦੇਸ਼ ਚੋਂ ਆਉਂਦੇ ਹੈ ਤੇ ਅਪਰਤੱਖ ਪ੍ਰਣਾਲੀ ਨਾਲ ਇਹਨਾਂ ਦੇ ਮੈਂਬਰਾਂ ਦੀ ਚੋਣ ਹੁੰਦੀ ਹੈ। ਰਾਜਾਂ ਦੀਆਂ ਵਿਧਾਨ ਸਭਾਵਾਂ ਵਿੱਚੋਂ ਇਹਨਾਂ ਦੇ ਮੈਂਬਰ ਭੇਜੇ ਜਾਂਦੇ ਆ, ਵਿਧਾਨ ਸਭਾਵਾਂ ਦੁਆਰਾ ਚੁਣ ਕੇ। ਠੀਕ ਹੈ ਜੀ। ਆਰਟੀਕਲ 171, ਵਿਧਾਨ ਪ੍ਰੀਸ਼ਦ ਦੀ ਸੰਰਚਨਾ ਬਹੁਤ ਇੰਪੋਰਟੈਂਟ ਹੈ। ਅੱਜ ਭਾਰਤ ਦੇ ਵਿੱਚ ਸਿਰਫ 6 ਰਾਜਾਂ ਦੇ ਵਿੱਚ ਵਿਧਾਨ ਪ੍ਰੀਸ਼ਦ ਹੈ। ਕਿਹੜੇ ਕਿਹੜੇ ਹੈ ਜੀ? ਤਾਜ, ਕੁੰਭ ਤੇ ਜੇ ਤੇ ਤੁਸੀਂ ਮਾਰ ਦਿਓ ਕਾਂਟਾ, ਕਿਉਂਕਿ ਬੇਟਾ ਤਾਂ ਯਾਦ ਕਰਾ ਰਹੇ ਆ, ਨਾਲ ਪੁੱਛਿਆ ਜਾ ਸਕਦਾ ਹਾਲ ਹੀ ਕਿੱਥੇ ਖਤਮ ਹੋਈ ਹੈ, ਤਾਂ ਜੰਮੂ ਕਸ਼ਮੀਰ ਦੇ ਵਿੱਚ ਖਤਮ ਹੋਈ ਹੈ। T for Telangana, A for Andhra Pradesh, J for Jammu Kashmir, K for Karnataka, U for UP Uttar Pradesh, M for Maharashtra, B for Bihar. ਠੀਕ ਹੈ ਜੀ। ਤੇ ਯਾਦ ਰੱਖਿਓ, ਜੰਮੂ ਕਸ਼ਮੀਰ ਦੇ ਵਿੱਚ ਖਤਮ ਹੋ ਗਈ, ਹੁਣ ਸਾਡੇ ਕੋਲੇ 6 ਰਾਜਾਂ ਵਿੱਚ ਹੈ। ਪੰਜਾਬ ਦੇ ਵਿੱਚ 1 ਜਨਵਰੀ 1970 ਨੂੰ ਖਤਮ ਹੋ ਗਈ ਸੀ ਜੀ।
ਨੈਕਸਟ ਜੀ, ਆਰਟੀਕਲ 81, ਲੋਕ ਸਭਾ ਦੀ ਸੰਰਚਨਾ। ਤਾਂ ਲੋਕ ਸਭਾ ਦੇ ਵਿੱਚ ਵੱਧ ਤੋਂ ਵੱਧ ਮੈਂਬਰ ਕਿੰਨੇ ਆ? 552। ਉਂਝ ਕਿੰਨੇ ਗਈਆਂ ਸੀਟਾਂ? 543। 104 ਸੋਧ ਦੇ ਨਾਲ ਦੋ ਐਂਗਲੋ ਇੰਡੀਅਨ ਸੀ ਜਿਹੜੇ ਉਹ ਸਮਾਪਤ ਕਰਤੇ। ਠੀਕ ਹੈ ਜੀ, ਯਾਦ ਰੱਖਿਓ, ਲੋਕ ਸਭਾ ਕਿਹੜੇ ਆਰਟੀਕਲ 'ਚ ਹੈ? 81 ਦੇ ਵਿੱਚ ਹੈ। ਆਰਟੀਕਲ 170, ਵਿਧਾਨ ਸਭਾ ਦੀ ਸੰਰਚਨਾ। ਲਓ ਜੀ, ਵਿਧਾਨ ਸਭਾ ਤੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਪੰਜਾਬ ਵਿਧਾਨ ਸਭਾ, ਤਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਕੁੱਲ ਕਿੰਨੀਆਂ ਸੀਟਾਂ? 117। ਇਸ ਸਮੇਂ ਸਰਕਾਰ ਕਿਹਨਾਂ ਦੀ ਹੈ ਜੀ? ਆਪ ਪਾਰਟੀ ਦੀ ਹੈ। ਮੁੱਖ ਮੰਤਰੀ ਕੌਣ ਹੈ? ਭਗਵੰਤ ਮਾਨ। ਠੀਕ ਹੈ ਜੀ। ਸਪੀਕਰ ਕੌਣ ਹੈ? ਕੁਲਤਾਰ ਸਿੰਘ ਸੰਧਵਾਂ। ਨੈਕਸਟ ਚੱਲਦੇ ਹਾਂ ਜੀ, ਆਰਟੀਕਲ 85, ਸੰਸਦ ਦੇ ਸਤਰ ਜਿਹੜਾ ਹੈਗਾ ਸਾਡੇ ਕੋਲੇ, ਉਸ ਦਾ ਜਿਹੜਾ ਅਸੀਂ ਆਰੰਭ ਕਰਨਾ ਤੇ ਵਿਘਟਨ ਕਰਨਾ, ਆਰਟੀਕਲ 85 ਦੇ ਵਿੱਚ, ਓਨਲੀ 85 ਦੇ ਵਿੱਚ ਹੈ ਜੀ। ਨੈਕਸਟ ਹੈ ਜੀ ਆਰਟੀਕਲ 76, 76, ਬਹੁਤ ਇੰਪੋਰਟੈਂਟ ਹੈ ਜੀ, ਮਹਾਨਿਆਵਾਦੀ। ਮਹਾ ਨਿਆਂਵਾਦੀ ਪਹਿਲਾ ਕਾਨੂੰਨੀ ਅਫਸਰ, ਪਹਿਲਾ ਕਾਨੂੰਨ ਅਫਸਰ। ਇਹ ਪੁੱਛ ਲਿਆ ਗਿਆ ਪੇਪਰ 'ਚ, ਫਸਟ ਲਾਅ ਆਫੀਸਰ ਕੌਣ ਹੈ? ਮਹਾਨਿਆਵਾਦੀ। ਇਹਦਾ ਕੰਮ ਕੀ ਹੈ? ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਭਾਰਤ ਸਰਕਾਰ ਤੇ ਲੱਗੇ ਕੇਸਾਂ ਦੇ ਵਿੱਚ ਇਹ ਪੈਰਵੀ ਕਰਦਾ ਹੈ। ਨਿਯੁਕਤੀ ਕੌਣ ਕਰਦਾ ਹੈ? ਰਾਸ਼ਟਰਪਤੀ ਕਰਦਾ ਹੈ ਜੀ। ਅੱਗੇ ਦੇਖਦੇ ਹਾਂ ਜੀ, ਅਗਲੇ ਆਰਟੀਕਲਸ ਤੇ ਚੱਲਦੇ ਹਾਂ। ਅੱਗੇ ਆਰਟੀਕਲ ਆ ਗਿਆ ਸਾਡੇ ਕੋਲੇ ਆਰਟੀਕਲ 165, ਰਾਜ ਦੇ ਮਹਾਧਿਵਕਤਾ, ਜਿਹਨੂੰ ਅਸੀਂ ਬੋਲਦੇ ਹਾਂ ਐਡਵੋਕੇਟ ਜਨਰਲ। ਨੈਕਸਟ ਆ ਜਾਓ ਜੀ, ਆਰਟੀਕਲ 169, ਰਾਜਾਂ ਦੀ ਵਿਧਾਨ ਪ੍ਰੀਸ਼ਦ ਦਾ ਇੱਥੇ ਵੇਖੋ, ਰਾਜਾਂ ਦੀ ਵਿਧਾਨ ਪ੍ਰੀਸ਼ਦ ਬਣਦੀ ਵੀ ਹੈ ਤੇ ਖਤਮ ਵੀ ਕੀਤੀ ਜਾਂਦੀ ਹੈ। ਸੇਮ ਆਰਟੀਕਲ। ਇਹ ਕੰਮ ਕਰਦਾ ਕੌਣ ਹੈ? ਸੰਸਦ। ਕਿਸ ਦੇ ਦੁਆਰਾ? ਸੰਸਦ ਦੇ ਦੁਆਰਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਜੀ। ਆਰਟੀਕਲ 88, ਮਹਾਨਿਆਂਵਾਦੀ ਦੇ ਅਧਿਕਾਰ, ਬਹੁਤ ਇੰਪੋਰਟੈਂਟ ਹੈ ਜੀ। ਇਸ ਆਰਟੀਕਲ ਦੇ ਤਹਿਤ ਨਾ ਉਹ ਲੋਕ ਸਭਾ 'ਚ ਵੀ ਬੈਠ ਸਕਦਾ ਹੈ, ਰਾਜ ਸਭਾ 'ਚ ਵੀ ਬੈਠ ਸਕਦਾ ਹੈ, ਉਹਨਾਂ ਦੇ ਵਿੱਚ ਚੱਲ ਰਹੀ ਬਹਿਸ 'ਚ ਵੀ ਹਿੱਸਾ ਲੈ ਸਕਦਾ ਹੈ, ਉਹਨਾਂ ਦੀਆਂ ਕਮੇਟੀਆਂ ਦਾ ਮੈਂਬਰ ਵੀ ਬਣ ਜਾਂਦਾ ਹੈ, ਬਟ VOTING ਨਹੀਂ ਕਰਦਾ। ਕੀ ਨਹੀਂ ਕਰਦਾ? VOTING ਨਹੀਂ ਕਰਦਾ, VOTING ਨਹੀਂ ਕਰਦਾ।
ਤੇ ਅਗਲਾ ਆਰਟੀਕਲ 143 ਬਹੁਤ ਇੰਪੋਰਟੈਂਟ ਹੈ। ਸੁਪਰੀਮ ਕੋਰਟ ਦੇ ਜੱਜ ਰਾਸ਼ਟਰਪਤੀ ਨੂੰ ਕਾਨੂੰਨੀ ਸਲਾਹ ਦਿੰਦੇ ਆ। ਇਹਦੇ ਵਿੱਚ ਪੁੱਛਦੇ ਹੁੰਦੇ ਆ ਘੱਟੋ ਘੱਟ ਕਿੰਨੇ ਜੱਜਾਂ ਦਾ ਪੈਨਲ ਹੋਣਾ ਚਾਹੀਦਾ ਹੈ, ਤਾਂ ਪੰਜ ਜੱਜਾਂ ਦਾ ਪੈਨਲ ਹੋਣਾ ਚਾਹੀਦਾ। ਯਾਦ ਰੱਖਿਆ ਜੇ, ਪੰਜ ਜੱਜਾਂ ਦਾ ਪੈਨਲ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਰਾਸ਼ਟਰਪਤੀ ਸਾਹਿਬ ਨੂੰ ਇਹ ਜ਼ਰੂਰੀ ਨਹੀਂ ਕੀਤਾ ਗਿਆ ਕਿ ਜੋ ਦਿੱਤੀ ਸਲਾਹ ਉਹਨੂੰ ਇਹਨਾਂ ਨੇ ਮੰਨਣਾ ਹੀ ਮੰਨਣਾ, ਉਹ ਉਹਨਾਂ ਦੀ ਇੱਛਾ ਤੇ ਹੈ। ਨੈਕਸਟ ਜੀ, ਆਰਟੀਕਲ 110 ਧਨ ਬਿੱਲ ਹੈ ਤੇ ਇੱਕ ਯਾਦ ਰੱਖਿਆ ਜੇ article 109 procedure of money bill। ਦੋਵੇਂ ਆਰਟੀਕਲ ਇੰਪੋਰਟੈਂਟ ਹੈ ਜੀ। ਐਂਡ ਧਨ ਬਿੱਲ ਦੀ ਪੁਸ਼ਟੀ ਕੌਣ ਕਰਦਾ ਹੈ? ਧਨ ਬਿੱਲ ਦੀ ਪੁਸ਼ਟੀ ਕਰਦਾ ਹੈ ਸਪੀਕਰ ਆਫ ਲੋਕ ਸਭਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਜੀ। ਆਰਟੀਕਲ 112, ਵਿੱਤੀ ਜਿਹੜਾ ਸਾਡਾ ਵਾਰਸ਼ਿਕ ਵਿੱਤ ਜਿਹੜਾ ਸਾਡਾ ਹੈਗਾ, ਜਿਹਨੂੰ ਬੋਲਦੇ ਆ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ। ਠੀਕ ਹੈ ਜੀ, ਇਹ ਬਜਟ ਨਾਮ ਸਾਡਾ ਕਨਸਟੀਟਿਊਸ਼ਨ 'ਚ ਨਹੀਂ ਹੈਗਾ। ਬਜਟ ਦੀ ਪ੍ਰਕਿਰਿਆ ਨੂੰ ਅਸੀਂ ਬੋਲਦੇ ਹਾਂ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ। ਠੀਕ ਹੈ ਜੀ, ਆਰਟੀਕਲ 112 ਦੇ ਵਿੱਚ, ਸੇਮ ਟੂ ਸੇਮ ਸਟੇਟ ਦੇ ਵਿੱਚ ਹੈ, ਆਰਟੀਕਲ 202 ਦੇ ਵਿੱਚ ਹੈ। ਨੈਕਸਟ ਆ ਜਾਓ ਜੀ ਅੱਗੇ। ਆਰਟੀਕਲ 124, ਸੁਪਰੀਮ ਕੋਰਟ ਦਾ ਗਠਨ ਕਦੋਂ ਕੀਤਾ ਗਿਆ ਸੀ? ਸੁਪਰੀਮ ਕੋਰਟ ਦਾ ਗਠਨ ਕੀਤਾ ਗਿਆ ਸੀ ਜੀ 28 ਜਨਵਰੀ 1950। ਤੇ ਸੁਪਰੀਮ ਕੋਰਟ ਹੈ ਜਿਹੜੀ ਸਾਡੀ, ਉਹ ਕਿਸ ਆਰਟੀਕਲ ਦੇ ਤਹਿਤ ਹੈ ਜੀ? ਆਰਟੀਕਲ 124 ਦੇ ਤਹਿਤ। ਮੁੱਖ ਜੱਜ 124 ਦੇ ਅੰਦਰ ਆਉਂਦੇ ਆ ਜੀ। ਮੈਨੂੰ ਕਮੈਂਟ ਦੇ ਵਿੱਚ ਵਰਤਮਾਨ ਮੁੱਖ ਜੱਜ ਦਾ ਨਾਮ ਜ਼ਰੂਰ ਦੱਸਣਾ ਹੈ। ਨੈਕਸਟ ਆ ਗਿਆ ਜੀ ਸਾਡੇ ਕੋਲੇ ਆਰਟੀਕਲ 214, ਰਾਜਾਂ ਦੀਆਂ ਉੱਚ ਅਦਾਲਤਾਂ। ਅੱਛਾ ਜੀ, ਕਮੈਂਟ ਦੇ ਵਿੱਚ ਦੱਸਣਾ ਜੀ, ਮੁੱਖ ਜੱਜ ਜਿਹੜੇ ਹੈਗੇ ਆ ਹਾਈ ਕੋਰਟਸ ਦੇ, ਠੀਕ ਹੈ ਜੀ, ਉਹਨਾਂ ਦੀ ਮੁੱਖ ਜੱਜ ਹਾਈ ਕੋਰਟਸ ਦੇ, ਉਹਨਾਂ ਦੀ ਨਿਯੁਕਤੀ ਕੌਣ ਕਰਦਾ ਹੈ? ਮੈਨੂੰ ਕਮੈਂਟਸ ਦੇ ਵਿੱਚ ਦੱਸਣਾ ਜੀ, ਨਿਯੁਕਤੀ ਕੌਣ ਕਰਦਾ ਹੈ? ਇੱਕ ਸਵਾਲ ਹੋਰ ਹੈ ਜੀ, ਪੰਜਾਬ ਹਾਈ ਕੋਰਟ ਦੇ ਮੁੱਖ ਜੱਜ ਕੌਣ ਹਨ? ਨਾਮ ਦੱਸਣਾ ਜੀ ਉਹਨਾਂ ਦਾ। ਆਰਟੀਕਲ 241, ਇਹਦੇ ਵਿੱਚ ਕੀ ਹੈ ਜੀ ਵੀ ਜਿਹੜੀ ਸੰਘ ਰਾਜ ਖੇਤਰ ਦੇ ਲਈ ਉੱਚ ਨਿਆਂਲਿਆ, ਯੂਟੀਜ਼ ਦੇ ਵਿੱਚ ਜਿਹੜੇ ਸਾਡੇ ਸੰਘੀ ਖੇਤਰ ਦੇ ਵਿੱਚ ਉੱਚ ਨਿਆਂਲਿਆ ਨੇ। ਆਰਟੀਕਲ 129, ਉੱਚਤਮ ਨਿਆਂਲਿਆ ਤੇ ਉਹਨਾਂ ਦੇ ਜਿਹੜੇ ਹੈਗੇ ਆ ਅਭਿਲੇਖ, ਉਹ ਇਹਦੇ ਵਿੱਚ ਦਰਜ ਹੈ ਜੀ। ਆਰਟੀਕਲ 215, ਠੀਕ ਹੈ ਜੀ, ਉੱਚਤਮ ਨਿਆਂਲਿਆ ਅਭਿਲੇਖ ਨਿਆਂਲਿਆ ਹੋਣੇ। ਆਰਟੀਕਲ 32 ਬਹੁਤ ਇੰਪੋਰਟੈਂਟ ਹੈ ਜੀ, ਫੰਡਾਮੈਂਟਲ ਰਾਈਟ ਦਾ ਆਰਟੀਕਲ ਆ ਗਿਆ ਜੀ ਇਹ। ਫੰਡਾਮੈਂਟਲ ਰਾਈਟ ਦੇ ਵਿੱਚ ਆਰਟੀਕਲ 32 ਨੂੰ ਸੰਵਿਧਾਨ ਦਾ ਦਿਲ ਅਤੇ ਆਤਮਾ ਕਿਹਾ। ਕੀ ਕਿਹਾ? ਦਿਲ ਅਤੇ ਆਤਮਾ। ਕਿਸਨੇ ਕਿਹਾ ਜੀ? ਇਹ ਮੈਨੂੰ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਹੈ। ਦਿਲ ਅਤੇ ਆਤਮਾ ਕਿਹਾ ਆਰਟੀਕਲ 32 ਨੂੰ। ਇਹਦੇ ਵਿੱਚ ਕਿੰਨੇ ਪ੍ਰਕਾਰ ਦੀ ਰਿਟ ਹੈ ਜੀ? ਪੰਜ ਪ੍ਰਕਾਰ ਦੀ। ਲਤੀਨੀ ਭਾਸ਼ਾ ਦਾ ਸ਼ਬਦ ਹੈ ਰਿਟ, ਠੀਕ ਹੈ ਜੀ। ਤੇ ਆਰਟੀਕਲ 32 ਦੇ ਵਿੱਚ ਰਿਟ ਸੁਪਰੀਮ ਕੋਰਟ ਵੱਲੋਂ ਜਾਰੀ ਹੋਊਗੀ। ਆਰਟੀਕਲ 226 ਦੇ ਵਿੱਚ ਰਿਟ ਰਾਜਾਂ ਦੀਆਂ ਹਾਈ ਕੋਰਟਸਾਂ ਵੱਲੋਂ ਜਾਰੀ ਹੋਊਗੀ। ਲਓ ਜੀ, ਆਰਟੀਕਲ 108, ਸੰਯੁਕਤ ਅਧਿਵੇਸ਼ਨ ਰਾਸ਼ਟਰਪਤੀ ਦੁਆਰਾ ਬੁਲਾਇਆ ਜਾਂਦਾ ਜੀ, ਜਿਹਨੂੰ ਅਸੀਂ ਬੋਲਦੇ ਹਾਂ ਜੁਆਇੰਟ ਸੈਸ਼ਨ। ਆਰਟੀਕਲ 108 ਦੇ ਵਿੱਚ ਹੁਣ ਤੱਕ ਤਿੰਨ ਵਾਰ ਹੋ ਚੁੱਕਿਆ। ਕਿੰਨੇ ਵਾਰ ਹੋ ਗਿਆ ਜੀ? ਤਿੰਨ ਵਾਰ। ਲਓ ਜੀ, ਮੈਨੂੰ ਕਮੈਂਟ ਦੇ ਵਿੱਚ ਇਹਦਾ ਵੀ ਜਵਾਬ ਦੇਣਾ, ਕਿਹੜੇ ਕਿਹੜੇ ਸਾਲ ਹੋਇਆ, ਕਿਸ ਕਿਸ ਬਿੱਲ ਦੇ ਆਧਾਰ ਤੇ, ਮਤਲਬ ਕਿ ਕਿਸ ਕਿਸ ਦੇ ਆਧਾਰ ਤੇ ਹੋਇਆ। ਇੱਕ ਯਾਦ ਰੱਖਿਆ ਜੇ, ਸੰਯੁਕਤ ਬੈਠਕ ਹੈ ਜਿਹੜੀ ਸੰਵਿਧਾਨਿਕ ਸੋਧ ਨੂੰ ਧਿਆਨ ਦੇ ਵਿੱਚ ਰੱਖ ਕੇ ਨਹੀਂ, ਸਧਾਰਨ ਬਿੱਲ ਤੇ ਹੁੰਦੀ ਹੈ। ਸੰਯੁਕਤ ਬੈਠਕ ਕਾਹਤੇ ਹੁੰਦੀ ਹੈ ਜੀ? ਸਧਾਰਨ ਬਿੱਲ ਤੇ ਹੁੰਦੀ ਹੈ ਜੀ। ਲਓ ਜੀ, ਨੈਕਸਟ ਦੇਖਦੇ ਹਾਂ ਜੀ ਆਰਟੀਕਲ 118। ਆਰਟੀਕਲ 118 ਬਹੁਤ ਇੰਪੋਰਟੈਂਟ ਹੈ ਜੀ। ਸੰਯੁਕਤ ਬੈਠਕ ਜਦੋਂ ਰਾਸ਼ਟਰਪਤੀ ਬੁਲਾਉਂਦਾ ਹੈ ਤਾਂ ਉਹਦਾ ਜਿਹੜਾ ਸੰਚਾਲਨ ਹੈ ਸਾਰਾ ਜਾਂ ਉਹਦੀ ਪ੍ਰਧਾਨਗੀ ਹੈ, ਕੌਣ ਕਰੂਗਾ? ਲੋਕ ਸਭਾ ਅਧਿਅਕਸ਼। ਕੌਣ ਕਰੂਗਾ ਜੀ? ਲੋਕ ਸਭਾ ਦਾ ਸਪੀਕਰ ਕਰਦਾ ਜੀ, ਠੀਕ ਹੈ ਜੀ। ਨੈਕਸਟ ਆ ਜਾਓ ਜੀ, ਆਰਟੀਕਲ 262 ਬਹੁਤ ਇੰਪੋਰਟੈਂਟ ਹੈ ਜੀ। ਵਾਟਰ ਟ੍ਰੀਟੀ ਦੇ ਨਾਲ ਸੰਬੰਧਿਤ ਹੈ ਜੀ। ਨਦੀ ਜਲ ਸੰਬੰਧੀ ਵਿਵਾਦ ਜਿਹੜਾ ਨਿਆਂਇਆਲਿਆ ਨਿਰਮਾਣ ਹੈ ਜੀ ਇਹਦਾ, ਇਹਦੇ ਵਿੱਚ ਹੈ ਜੀ ਸਾਡਾ, ਜਿਵੇਂ ਅਸੀਂ ਗੱਲ ਕਰਦੇ ਹਾਂ, ਸਾਡਾ ਪੰਜਾਬ ਦਾ ਜਿਹੜਾ SYL ਦਾ ਮੁੱਦਾ ਚੱਲ ਰਿਹਾ ਜਾਂ ਹੋਰ ਜਿਹੜੇ ਵਾਟਰ ਟ੍ਰੀਟੀਜ਼ ਜਿਹੜੀਆਂ ਸਾਡੀਆਂ ਚੱਲ ਰਹੀਆਂ, ਉਹ ਸਾਰੀਆਂ ਇਹਦੇ ਚ ਆਉਂਦੀਆਂ ਜੀ। ਨੈਕਸਟ ਜੀ, ਆਰਟੀਕਲ 265 ਜਿਹੜਾ ਸਾਡਾ ਕਰ ਵਗੈਰਾ ਲਾਇਆ ਜਾਂਦਾ ਜੀ, ਉਹਦੇ ਤੇ ਆ ਗਿਆ ਜੀ। ਆਰਟੀਕਲ 266 ਸੰਚਿਤ ਨਿਧੀ ਫੰਡ ਜੀ, ਜਿਹਨੂੰ ਬੋਲਦੇ ਆ ਕੰਸੋਲੀਡੇਟਡ ਫੰਡ। ਨੈਕਸਟ ਆਪਾਂ ਚੱਲਦੇ ਹਾਂ ਜੀ ਆਰਟੀਕਲ 137, ਉੱਚਤਮ ਨਿਆਂਇਆਲਿਆ ਦੁਆਰਾ ਪੁਨਰਲੇਖਣ, ਜਿਹਨੂੰ ਅਸੀਂ ਜਸਟਿਸ ਰਿਵਿਊ ਦੀ ਗੱਲ ਕਰਦੇ ਹਾਂ ਜੀ। ਆਰਟੀਕਲ 148 ਬਹੁਤ ਇੰਪੋਰਟੈਂਟ ਹੈ ਜੀ, CAG, Controller Audit General, article 148। Next ਆ ਜਾਓ ਜੀ 280 ਵਿੱਤ ਆਯੋਗ, ਆਰਟੀਕਲ 280 ਵਿੱਤ ਆਯੋਗ। ਆਰਟੀਕਲ 280 ਦੇ ਵਿੱਚ ਜੀ ਵਿੱਤ ਆਯੋਗ ਹੈ। ਅੱਛਾ, ਸੰਚਿਤ ਨਿਧੀ ਫੰਡ ਹੈ ਜਿਹੜਾ, ਇਹਦੇ ਯਾਦ ਰੱਖਿਓ, ਇਹ ਜੇ ਸਟੇਟ ਦਾ ਤਾਂ ਰਾਜਪਾਲ ਦੇ ਅਧੀਨ ਹੋਊਗਾ ਜੀ, ਤੇ ਜਿਹੜਾ ਆਪਣੇ ਕੋਲੇ ਦੂਸਰਾ ਹੈਗਾ ਸੈਂਟਰ ਦਾ ਤਾਂ ਉਹ ਰਾਸ਼ਟਰਪਤੀ ਦੇ ਅਧੀਨ ਹੁੰਦਾ ਜੀ। ਨੈਕਸਟ ਆ ਜਾਓ ਜੀ, ਭਾਰਤ ਸਰਕਾਰ ਦੁਆਰਾ ਕੋਈ ਵੀ ਜਦੋਂ ਕੋਈ ਉਧਾਰ ਲਿਆ ਜਾਂਦਾ ਕਿਸੇ ਹੋਰ ਤੇ, ਲੋਨ ਲਿਆ ਜਾਂਦਾ ਕਿਸੇ ਚੀਜ਼ ਤੇ, ਉਹ ਆਰਟੀਕਲ 292 ਦੇ ਵਿੱਚ ਹੈ ਜੀ, ਠੀਕ ਹੈ ਜੀ।
Article 243A, gram ਸਭਾ। ਗ੍ਰਾਮ ਸਭਾ ਦੇ ਮੈਂਬਰ ਦੀ ਉਮਰ ਕਈ ਵਾਰੀ ਪੁੱਛ ਲੈਂਦਾ ਜੀ। ਗ੍ਰਾਮ ਸਭਾ ਦੇ ਮੈਂਬਰ ਦੀ ਉਮਰ ਕਿੰਨੀ ਹੁੰਦੀ ਹੈ ਜੀ? ਕਮੈਂਟ ਦੇ ਵਿੱਚ ਦੱਸਿਆ ਜੇ ਜ਼ਰੂਰ। ਤੇ ਇੱਕ ਚੀਜ਼ ਮੈਂ ਤੁਹਾਨੂੰ ਆਪਸ਼ਨਾਂ ਦੇ ਦਿੰਨਾ, ਜਾਂ ਤਾਂ ਹੋਊਗੀ 18 ਸਾਲ, ਜਾਂ ਤੁਸੀਂ ਲਾ ਲਓ 21 ਸਾਲ, ਜਾਂ ਲਾ ਲਓ 25 ਸਾਲ, ਜਾਂ ਲਾ ਲਓ 30 ਸਾਲ। ਇਹਨਾਂ ਦੇ ਵਿੱਚੋਂ ਇੱਕ ਆਪਸ਼ਨ ਹੈਗੀ ਹੈ ਜੀ। ਗ੍ਰਾਮ ਸਭਾ ਦੇ ਮੈਂਬਰ ਦੀ ਉਮਰ ਦੱਸਣੀ ਹੈ ਮੈਨੂੰ, ਠੀਕ ਹੈ ਜੀ, ਗ੍ਰਾਮ ਸਭਾ ਦੇ ਮੈਂਬਰ ਦੀ ਉਮਰ। ਨੈਕਸਟ ਜੀ, ਆਰਟੀਕਲ 243B, ਪੰਚਾਇਤਾਂ ਦਾ ਗਠਨ ਕੀਤਾ ਜਾਂਦਾ ਜੀ। ਆਰਟੀਕਲ 243B, ਪੰਚਾਇਤਾਂ ਦਾ ਗਠਨ ਕੀਤਾ ਜਾਂਦਾ ਜੀ। ਆਪਾਂ ਪੰਚਾਇਤ ਬਾਰੇ ਲਿਖੀਏ। 73ਵੀਂ ਸੋਧ, ਠੀਕ ਹੈ ਜੀ, 1992, ਇਹਦੇ ਨਾਲ 11ਵੀਂ ਅਨੁਸੂਚੀ ਜੁੜੀ ਸੀ। ਇਸ ਵਿੱਚ ਪੰਚਾਇਤਾਂ ਨੂੰ 29 ਵਿਸ਼ੇ ਦਿੱਤੇ ਗਏ ਆ ਜੀ, ਯਾਦ ਰੱਖਿਓ। ਪੰਚਾਇਤ ਜਿਹੜਾ ਸੰਵਿਧਾਨ ਦੇ ਭਾਗ 9 ਚ ਹੈ, 9 ਭਾਗ ਚ ਪੰਚਾਇਤ ਹੈ ਜੀ। ਆਰਟੀਕਲ 243 ਕਿਊ ਨਗਰ ਪਾਲਿਕਾ ਦੇ ਗਠਨ ਦੇ ਲਈ ਜੀ, 243 ਕਿਊ ਨਗਰ ਪਾਲਿਕਾ ਦੇ ਗਠਨ ਦੇ ਲਈ ਹੈ ਜੀ। ਆਰਟੀਕਲ 249, ਜਿਹੜੇ ਰਾਜ ਸੂਚੀ ਦੇ ਵਿੱਚ ਵਿਸ਼ੇ ਹੈ, ਉਹਨਾਂ ਦੇ ਸੰਬੰਧ ਵਿੱਚ ਸੰਸਦ ਨੂੰ ਸ਼ਕਤੀ ਹੈ ਜੀ। ਸਾਡੇ ਕੋਲੇ ਤਿੰਨ ਲਿਸਟਾਂ ਜੀ, ਇੱਕ ਕੇਂਦਰ ਸੂਚੀ ਹੈ, ਇੱਕ ਰਾਜ ਸੂਚੀ ਹੈ, ਇੱਕ ਸਮਵਰਤੀ ਸੂਚੀ ਹੈ, ਠੀਕ ਹੈ ਜੀ। ਨੈਕਸਟ ਆ ਜਾਓ ਜੀ, ਆਰਟੀਕਲ 300 ਏ ਸੰਪਤੀ ਦਾ ਕਾਨੂੰਨੀ ਅਧਿਕਾਰ ਹੈ ਜੀ, ਜਿਹੜਾ ਸਾਡੇ ਕੋਲੇ ਪਹਿਲਾਂ ਆਰਟੀਕਲ 31 ਦੇ ਵਿੱਚ ਹੁੰਦਾ ਸੀਗਾ, 31 ਦੇ ਵਿੱਚ ਸੀਗਾ, ਉੱਥੋਂ ਅਸੀਂ ਰਿਮੂਵ ਕਰਕੇ ਇਹਨੂੰ 300 ਏ 'ਚ ਰੱਖਤਾ, ਕਾਨੂੰਨੀ ਅਧਿਕਾਰ ਬਣਾਤਾ ਜੀ। ਆਰਟੀਕਲ 312 ਭਾਰਤੀ ਸੇਵਾਵਾਂ ਸੰਬੰਧੀ ਹੈ ਜੀ। ਆਰਟੀਕਲ 315, ਇਹ ਰਾਜਾਂ ਸੰਘ ਆਯੋਗ ਲੋਕ ਸੇਵਾ, ਜਿਹੜਾ ਅਸੀਂ ਬੋਲਦੇ ਹਾਂ UPSC, ਠੀਕ ਹੈ ਜੀ, UPSC ਇਹਦੇ ਅਧੀਨ ਹੈ ਜੀ ਸਾਡਾ। ਐਂਡ ਆਰਟੀਕਲ 320 ਲੋਕ ਸੇਵਾ ਆਯੋਗ ਤੇ ਆਰਟੀਕਲ 324 ਚੋਣ ਆਯੋਗ। ਚੋਣ ਆਯੋਗ ਤੇ ਕਰਦੇ ਹਾਂ ਜੀ। ਚੋਣ ਆਯੋਗ ਭਾਗ 15 ਚ ਹੈ ਜੀ, ਨੋਟ ਕਰੀ ਚੱਲਿਓ, ਭਾਗ 15 ਚ ਹੈ ਜੀ। ਪਹਿਲੇ ਚੋਣ ਕਮਿਸ਼ਨਰ ਸਨ ਸਾਡੇ ਕੋਲੇ ਸੁਕੁਮਾਰ ਸੈਨ, ਸੁਕੁਮਾਰ ਸੈਨ। ਵਰਤਮਾਨ ਰਜੀਵ ਕੁਮਾਰ ਜੀ, ਵਰਤਮਾਨ ਹੈ ਜੀ ਰਜੀਵ ਕੁਮਾਰ ਜੀ।
ਆਰਟੀਕਲ 324 ਤੋਂ 329 ਤੱਕ ਚੋਣ ਕਮਿਸ਼ਨਰ ਹੈ ਜੀ, ਚੋਣ ਆਯੋਗ ਹੈ। 61ਵੀਂ ਸੋਧ ਹੋਈ ਸੀ ਸਾਡੀ, 61ਵੀਂ ਸੋਧ 1999। ਇਸ ਤੋਂ ਬਾਅਦ ਅਸੀਂ ਤਿੰਨ ਰੱਖੇ ਸੀ ਚੋਣ ਆਯੋਗ ਦੇ ਕਮਿਸ਼ਨਰ। ਉਸ ਤੋਂ ਬਾਅਦ 1993 ਦੇ ਵਿੱਚ ਤਿੰਨ ਪੱਕੇ ਤੌਰ ਤੇ ਕਰ ਦਿੱਤੇ ਗਏ, ਪਰ ਸੰਵਿਧਾਨ ਦੇ ਮੂਲ ਰੂਪ ਦੇ ਵਿੱਚ ਇੱਕ ਚੋਣ ਕਮਿਸ਼ਨਰ ਦੀ ਵਿਵਸਥਾ ਕੀਤੀ ਗਈ ਸੀ ਜੀ। ਵਰਤਮਾਨ ਸਮੇਂ ਰਜੀਵ ਕੁਮਾਰ ਜੀ ਸਾਡੇ ਮੁੱਖ ਚੋਣ ਕਮਿਸ਼ਨਰ ਹਨ। ਆਰਟੀਕਲ 324 ਤੋਂ 329 ਤੱਕ ਦਰਜ ਹੈ ਜੀ। ਸੋ ਪਿਆਰੇ ਵਿਦਿਆਰਥੀ ਸਾਥੀਓ, ਇਹ ਸੀ ਸਾਡੇ ਕੋਲੇ ਕੁਝ ਇੰਪੋਰਟੈਂਟਸ ਲੈਕਚਰ ਜਿਹੜਾ ਸਾਡਾ ਆਰਟੀਕਲਾਂ ਤੇ ਸੀਗਾ। ਇਹਦਾ ਬਾਕੀ ਭਾਗ ਵੀ ਤੁਹਾਡੇ ਕੋਲੇ ਲੈ ਕੇ ਆਵਾਂਗੇ। ਅੱਜ ਇੱਕ ਵਾਰ ਇੰਨੇ ਕੁ ਭਾਗ ਨੂੰ ਸੁਣੋ, ਇੰਨੇ ਆਰਟੀਕਲ ਯਾਦ ਕਰੋ, ਐਂਡ then ਬਾਕੀ ਆਰਟੀਕਲ ਤੁਹਾਡੇ ਕੋਲੇ ਬਹੁਤ ਜਲਦ ਅਗਲੀ ਵੀਡੀਓ ਦੇ ਰੂਪ ਦੇ ਵਿੱਚ ਪੇਸ਼ ਕਰ ਦਿੱਤੇ ਜਾਣਗੇ। ਵੀਡੀਓ ਦੇ ਸੰਬੰਧ ਵਿੱਚ ਕੋਈ ਵੀ ਸੁਝਾਅ ਹੋਵੇ, ਪਲੀਜ਼ ਉਹ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸੁਝਾਅ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਧੰਨਵਾਦ ਜੀ, ਸ਼ੁਕਰੀਆ।